ਡਿਟੇਲ ਦੇ ਵਿੱਚ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਹੁਣ ਇਹਨਾਂ ਨੇ ਇਹ ਕੀ ਕੀਤਾ ਹੈ ਕਿ ਜਿਹੜੇ ਸਿੱਕੇ ਨੇ ਇੰਡੀਅਨ ਕਰੰਸੀ ਦੇ, ਉਹ ਪਝੱਤਰ ਕਿਲੋ ਦੇ ਨੇੜੇ ਜਿਹੜੇ ਹੈ ਨੇ, ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕੀਤੇ ਨੇ। ਮਤਲਬ ਇਹ ਤੁਸੀਂ ਇਹ ਲਾਓ ਵੀ ਇਹਨਾਂ ਸਿੱਕਿਆਂ ਤੋਂ ਲੈ ਕੇ ਤੇ ਪੈਸੇ ਜਿੰਨੇ ਵੀ ਵੱਡੇ ਨੋਟਾਂ ਤੱਕ ਇਹਨਾਂ ਨੂੰ ਮਿਲਦੇ ਸੀ, ਇਹ ਸਾਰੇ ਦੇ ਸਾਰੇ ਚੋਰੀ ਕਰਕੇ ਲੈ ਜਾਂਦੇ ਸੀ। ਜੇਕਰ ਕਿਸੇ ਸ਼ੌਪ ਦੇ ਵਿੱਚ ਕੋਈ ਕਿਤੇ ਕੋਈ ਗੋਲਡ ਪਿਆ ਹੈ ਜਾਂ ਕਿਤੇ ਕੋਈ ਕੱਪੜਾ ਪਿਆ ਹੈ ਚੰਗਾ, ਜਿਹੜਾ ਇਹਨਾਂ ਦਾ ਸੌਖਾ ਗੱਡੀ ਦੇ ਵਿੱਚ ਆ ਸਕਦਾ ਸੀ, ਇਹ ਉਹਨਾਂ ਨੇ ਸਾਰੇ ਅਹ, ਜਿਹੜੇ ਅਸੀਂ ਹੌਲੀ ਹੌਲੀ ਇਹਨਾਂ ਤੋਂ ਰਿਕਵਰ ਕਰਾਂਗੇ ਤੇ ਅਲੱਗ-ਅਲੱਗ ਮੁਕੱਦਮਿਆਂ ਦੇ ਵਿੱਚ ਇਹਨਾਂ ਦਾ ਪ੍ਰੋਡਕਸ਼ਨ ਵਾਰੰਟ ਲੈ ਕੇ ਅੱਗੇ ਫਰਦਰ ਅਸੀਂ ਪੁੱਛਗਿੱਛ ਨਾਲ ਕਰਾਂਗੇ ਤੇ ਇਹਨਾਂ ਦੇ ਨਾਲ ਹੋਰ ਵੀ ਕੋਈ ਸਾਥੀ ਕਿਹੜੇ-ਕਿਹੜੇ ਨੇ ਅੱਗੇ ਹੋਰ। ਹੁਣ ਤਾਂ ਬੇਸਿਕਲੀ ਅਸੀਂ ਜਿਹੜੇ ਚਾਰ ਗ੍ਰਿਫਤਾਰ ਕੀਤੇ ਨੇ, ਉਹ ਵੀ ਜਿਹੜੇ ਨਾਲ ਇਹਨਾਂ ਦੇ ਗੈਂਗ ਦੇ ਮੈਂਬਰਸ ਆਏ ਨੇ, ਉਹ ਕਿਹੜੇ ਨੇ, ਉਹਨਾਂ ਨੂੰ ਵੀ ਅਸੀਂ ਜਿਹੜਾ ਗ੍ਰਿਫਤਾਰ ਕਰਾਂਗੇ। ਬਾਕੀ ਇਹਨਾਂ ਤੋਂ ਜਿਹੜਾ ਸਾਜੋ ਸਮਾਨ ਜਿਹਾ ਫੜਿਆ, ਇਹਨਾਂ ਤੋਂ ਸਿੱਕੇ ਫੜੇ ਨੇ, ਇਹਨਾਂ ਤੋਂ ਜਾਅਲੀ ਨੰਬਰ ਪਲੇਟਸ ਫੜੀਆਂ ਨੇ ਗੱਡੀ 'ਤੇ ਲਾਉਣ ਦੀਆਂ, ਸਵਿਫਟ ਕਾਰ ਤੇ ਜਿਹੜੇ ਲਾਉਂਦੇ ਨੇ, ਉਹ ਸਾਰੇ ਦਾ ਸਾਰਾ ਅਸੀਂ ਰਿਕਵਰ ਕਰ ਲਿਆ ਇਹਨਾਂ ਤੋਂ ਤੇ ਹੋਰ ਅੱਗੇ ਫਰਦਰ ਸਾਡੀ ਟੀਮ ਜਿਹੜੀ ਹੈ ਪੁੱਛਗਿੱਛ ਕਰੇ।
ਸਰ, ਇਹ ਇਹ ਉਹੀ ਗੈਂਗ ਹੈ ਜਿਹੜਾ ਪਟਿਆਲੇ ਵੀ ਪਿਛਲੇ ਦਿਨ ਇੱਕ ਚਿੱਟੀ ਸਵਿਫਟ ਕਾਰ ਨੇ ਬੜਾ ਗਾਹ ਪਾਇਆ ਹੋਇਆ ਸੀ, ਸ਼ੇਰਾਂ ਵਾਲੇ ਗੇਟ ਹੋ ਗਿਆ ਜਾਂ ਹੋਰ, ਉਹੀ ਗੈਂਗ ਹੈ ਜੀ ਮਤਲਬ?
ਇਹ ਬਿਲਕੁਲ ਉਹੀ ਗੈਂਗ ਹੈ ਜੀ, ਜਿਹੜਾ ਸਵਿਫਟ ਕਾਰ ਦੇ ਵਿੱਚ ਜਿਹੜੇ ਜਿਹੜੇ ਜ਼ਿਲ੍ਹਿਆਂ ਦੇ ਮੈਂ ਤੁਹਾਨੂੰ ਅਜੇ ਪਰਚੇ ਦੱਸੇ ਨੇ, ਇਹ ਉਹੀ ਗੈਂਗ ਹੈ ਜਿਹੜਾ ਸਵਿਫਟ ਦੇ ਵਿੱਚ ਆਉਂਦਾ ਸੀ। ਮਤਲਬ ਪਹਿਲਾਂ ਇਹਨਾਂ ਨੇ ਹੋਰ ਨੰਬਰ ਲਾ ਕੇ ਗੱਡੀ ਤੇ ਆ ਕੇ ਰੈਕੀ ਕਰਨੀ ਤੇ ਉਸ ਤੋਂ ਬਾਅਦ ਗੱਡੀ ਦਾ ਨੰਬਰ ਪਲੇਟ ਇਹਨਾਂ ਨੇ ਚੇਂਜ ਕਰਕੇ ਤੇ ਆਪਣੀ ਵਾਰਦਾਤ ਕਰਕੇ ਤੇ ਫਿਰ ਹੋਰ ਨੰਬਰ ਲਾ ਲੈਣਾ।
ਸਰ, ਇਹ ਮੋਬਾਈਲ ਤਾਂ ਨਹੀਂ ਰੱਖਦੇ ਸੀ ਜੀ?
ਵੈਪਨ ਯੂਜ਼ ਕਰਦੇ ਸੀਗੇ ਜੀ?
ਹਾਂਜੀ।
ਵੈਪਨ ਵੀ ਹੁੰਦੇ ਸੀਗੇ ਇਹਨਾਂ ਕੋਲ ਜਦੋਂ?
ਇਹਨਾਂ ਕੋਲ ਜੀ ਆ ਜਿਹੜੇ ਹੈਗੇ ਨੇ ਕੋਈ ਉਹ ਰੌਡਸ ਨੇ ਤੇ ਦੂਜਾ ਉਹ ਜਿਹੜਾ ਅਹ, ਉਹਨੂੰ ਕੁੱਟਣ ਵਾਲਾ ਸ਼ਟਰ ਨੂੰ, ਹੋਰ ਕਈ ਤਰ੍ਹਾਂ ਦੇ ਜਿਹੜੇ ਉਹ ਅਹ, ਇਹਨਾਂ ਨੇ ਵੈਪਨ ਜਾਂ ਆਪਣੇ ਰੱਖੇ ਨੇ, ਬਟ ਕੋਈ ਦੂਜਾ ਵੈਪਨ ਨਹੀਂ ਹੈ ਜਿਹੜਾ ਕੋਈ ਪਿਸਟਲ ਜਾਂ ਕੋਈ ਹੋਰ।
ਰਿਮਾਂਡ, ਕੋਈ ਰਿਮਾਂਡ?
ਹਾਂਜੀ।
ਕਿੰਨਾ ਰਿਮਾਂਡ ਹੈ ਜੀ ਪੁਲਿਸ ਰਿਮਾਂਡ?
ਹੁਣ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ ਚਾਰ ਦਿਨ ਦਾ ਮਿਲਿਆ, ਅੱਗੇ ਇਹਨਾਂ ਦੇ ਫਰਦਰ ਹੋਰ ਵੀ ਲਵਾਂਗੇ। ਬੜੇ ਕੇਸ ਨੇ ਇਹਨਾਂ ਦੇ ਵਿੱਚ। ਇਹਨਾਂ ਨੇ ਸਾਰੇ ਪੰਜਾਬ ਦੇ ਵਿੱਚ ਹੀ ਇਹ ਸਵਿਫਟ ਕਾਰ ਵਾਲਿਆਂ ਨੇ ਗਦਰ ਪਾਇਆ ਸੀ ਔਰ ਵਾਰਦਾਤਾਂ ਇਹਨਾਂ ਨੇ ਕੀਤੀਆਂ ਸੀ।
ਸਰ, ਇਹ ਆਪਸ ਦੇ ਵਿੱਚ ਚਾਰੋਂ ਕਿਵੇਂ ਮਿਲੇ ਸੀਗੇ? ਕੋਈ ਮਤਲਬ ਰਿਲੇਸ਼ਨ ਹੈ ਇਹਨਾਂ ਦਾ ਆਪਸ ਦੇ ਵਿੱਚ ਜਾਂ ਕੋਈ ਕਿਸ ਕਿਸ ਤਰੀਕੇ ਨਾਲ ਮਿਲੇ ਸੀਗੇ?
ਇਹ ਇਕੱਠੇ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ, ਆਪਸ ਦੇ ਵਿੱਚ ਨੋਨ ਨੇ ਤੇ ਇਹਨਾਂ ਦੇ ਐਡਰੈਸ ਅਸੀਂ ਨਾਲ ਮੈਂਸ਼ਨ ਕੀਤੇ ਨੇ। ਮੇਨ ਜਿਹੜਾ ਇਹਨਾਂ ਦਾ ਸਰਗਨਾ ਉਹ ਰਵੀ ਹੈ। ਉਹ ਰਵੀ ਨੇ ਹੀ ਅੱਗੇ ਬੰਦੇ ਸਾਰੇ ਜਿਹੜੇ ਆ ਧਰਮਵੀਰ ਹੋਇਆ, ਜਗਸੀਰ ਤੇ ਮਨੀ, ਇਹ ਸਾਰੇ ਇਹਨੇ ਹੀ ਅੱਗੇ ਆਪਣੀ ਇੱਕ ਟੀਮ ਬਣਾਈ ਹੋਈ ਸੀ।
ਸਰ, ਇਹ ਜਿਹੜਾ ਤੁਸੀਂ ਕਹਿ ਰਹੇ ਹੋ ਅਨਪੜ੍ਹ ਹੈਗੇ ਜੀ, ਇਹ ਇਹਨਾਂ ਨੇ ਪ੍ਰਾਪਰਟੀ ਵੀ ਬਣਾਈ ਹੈ, ਪੈਸਾ ਇਨਵੈਸਟ ਵੀ ਕਿੱਥੇ ਕੀਤਾ, ਕੋਈ ਹੋਰ ਪਿੱਛੋਂ ਗਾਈਡ ਕਰ ਰਿਹਾ ਜੀ ਇਹਨਾਂ ਨੂੰ ਇਸ ਤਰੀਕੇ ਨਾਲ?
ਇਹ ਅੱਗੇ ਨੂੰ ਫਰਦਰ ਪੁੱਛਗਿੱਛ ਕਰਨੇ ਆ ਜੀ।
ਕਿਉਂਕਿ ਸਰ
ਹੋਰ ਉਹਨਾਂ ਦੇ ਵਿੱਚ ਕੋਈ ਇੱਕ ਬੈਕਗ੍ਰਾਉਂਡ ਕੀ ਹੋ ਸਕਦੀ ਹੈ ਅੱਗੇ ਔਰ ਫਾਰਵਰਡ ਲਿੰਕ ਵੀ ਚੀਜ਼ ਅੱਗੇ ਦੇਖਾਂਗੇ ਨਾਲ।
ਸੌ ਦੇ ਕਰੀਬ ਚੋਰੀ ਹੈ ਕਿ ਕੋਈ ਸੀਸੀਟੀਵੀ ਹੋਣ ਤੁਹਾਡੇ ਕੋਲ ਸਰ ਚੋਰੀ ਦੀਆਂ, ਕੋਈ ਸੀਸੀਟੀਵੀ ਹੈ ਇੱਦਾਂ ਦੀਆਂ ਕੋਈ ਸ਼ੋਰੂਮ ਦੇ ਵਿੱਚ ਜਿਹੜੀਆਂ ਹੁੰਦੀਆਂ ਨੇ?
ਦੇਖੋ ਜੀ, ਜਿਹੜੇ ਅਸੀਂ ਇਹਨਾਂ ਬੰਦਿਆਂ ਨੂੰ ਫੜਿਆ, ਉਹ ਸੀਸੀਟੀਵੀ ਕੈਮਰਿਆਂ ਰਾਹੀਂ ਹੀ ਅਸੀਂ ਇਹਨਾਂ ਨੂੰ ਫੜਿਆ ਜਿੱਥੇ ਵਾਰਦਾਤਾਂ ਕਰਦੇ ਨੇ। ਬਾਕੀ ਜਿਹੜੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ ਇਹਨਾਂ ਨੇ ਵਾਰਦਾਤਾਂ ਕੀਤੀਆਂ ਨੇ, ਉਹਨਾਂ ਤੋਂ ਸਾਰੀ ਡਿਟੇਲ ਅਸੀਂ ਅੱਗੇ ਉਹਨਾਂ ਤੋਂ ਲਵਾਂਗੇ ਵੀ ਕੀ ਕੀ ਹੈਗਾ ਉੱਥੇ ਉਸ ਏਰੀਏ 'ਚ। ਜਿਹੜੇ ਬੰਦੇ ਸੀਸੀਟੀਵੀ ਕੈਮਰਿਆਂ ਰਾਹੀਂ ਇਹ ਮੇਲ ਖਾਂਦੇ ਨੇ ਸਾਰੇ, ਇਹ ਇਹੋ ਹੀ ਬੰਦੇ ਨੇ। ਉੱਥੇ ਜਿਹੜੇ ਕੈਮਰੇ ਲੱਗੇ ਨੇ, ਉਹਨਾਂ ਰਾਹੀਂ ਸਾਰੀ ਗੱਲ ਜਿਹੜੀ ਇਹਨਾਂ ਦੀ ਉਹ ਸਾਫ਼ ਹੋ ਚੁੱਕੀ ਉਹਦੇ ਵਿੱਚ।
ਸਰ, ਇਹ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਗਈਆਂ, ਕੋਠੀ ਜਿਵੇਂ ਤੁਸੀਂ ਦੱਸੀਆਂ ਕਿ ਸੀਲ ਕੀਤੀਆਂ ਜਾਣਗੀਆਂ?
ਬਿਲਕੁਲ ਜੀ, ਅਸੀਂ ਆਲਰੇਡੀ ਡੀਸੀ ਫਿਰੋਜ਼ਪੁਰ ਨੂੰ ਐਸਐਸਪੀ ਸਾਹਿਬ ਨੇ ਚਿੱਠੀ ਲਿਖਤੀ ਇਹਨਾਂ ਦੀ ਕੋਠੀ ਬਾਰੇ ਵੀ, ਤੇ ਬਕਾਇਦਾ ਜਿਹੜੀ ਇਹਨਾਂ ਨੇ ਦੋ ਨੰਬਰ ਤੋਂ ਪੈਸੇ ਆ ਲੋਕਾਂ ਦੀਆਂ ਲੁੱਟਾਂ ਖੋਹਾਂ ਕਰਕੇ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਨੇ, ਸਾਰੀਆਂ ਦੀਆਂ ਸਾਰੀਆਂ ਅਸੀਂ ਲਵਾਂਗੇ।
ਸਰ, ਇਹ ਵਹੀਕਲ ਸਵਿਫਟ ਰਿਕਵਰ ਹੋ ਗਿਆ ਜਾਂ ਇਸ ਤੋਂ ਇਲਾਵਾ ਹੋਰ ਵੀ ਕੋਈ ਵਹੀਕਲ?
ਨਹੀਂ, ਇਹ ਵਹੀਕਲ ਜਿਹੜਾ ਸਵਿਫਟ, ਇਹਦੇ ਚ ਦੋ ਅਸੀਂ ਵਹੀਕਲ ਜਿਹੜੇ ਰਿਕਵਰ ਕੀਤੇ ਨੇ ਤੇ ਬਾਕੀ ਆ ਰਾੜਾਂ ਛਾੜਾਂ ਜਿਹੜੀਆਂ ਹੈਗੀਆਂ ਨੇ ਉਹ ਰਿਕਵਰ ਕੀਤੀਆਂ ਨੇ।
ਸਰ, ਇਹ ਇੰਨੇ ਸ਼ਾਤਰ ਸੀਗੇ ਜੀ, ਕਿਉਂਕਿ ਅ, ਪਟਿਆਲੇ ਜਿੰਨੀਆਂ ਵੀ ਇਹਨਾਂ ਨੇ ਚੋਰੀਆਂ ਕੀਤੀਆਂ, ਇੱਕ ਵੱਡੀ ਮੋਬਾਈਲ ਦੀ ਦੁਕਾਨ ਤੇ ਕੀਤੀ, ਫਾਰਮੇਸੀ ਤੇ ਕੀਤੀ, ਇਕੱਲੇ ਪੈਸੇ ਹੀ ਲੈ ਕੇ ਗਏ, ਉੱਥੇ ਆਈਫੋਨ ਪਏ ਸੀ, ਹੋਰ ਬੜਾ ਸਮਾਨ ਪਿਆ।
ਨਹੀਂ ਜੀ ਨਹੀਂ, ਇਹਨਾਂ ਨੇ ਮੈਂ ਤੁਹਾਨੂੰ ਕਿਹਾ ਵੀ ਹਰੇਕ ਚੀਜ਼ ਜਿੱਥੇ ਇਹਨਾਂ ਨੇ ਸ਼ਟਰ ਤੋੜੇ ਆ, ਚਾਹੇ ਉਹਦੇ ਵਿੱਚ ਕੋਈ ਮੋਬਾਈਲ ਹੈ, ਚਾਹੇ ਕੱਪੜਾ ਹੈ, ਚਾਹੇ ਕੋਈ ਗਹਿਣਾ ਹੈ, ਇਹਨਾਂ ਨੇ ਜਿਹੜੀ ਵੀ ਸ਼ੌਪ ਦੇ ਵਿੱਚ ਕਰਦੇ ਰਹੇ ਨੇ, ਉੱਥੇ ਕੀਮਤੀ ਸਮਾਨ ਇਹਨਾਂ ਨੇ ਛੱਡਿਆ ਨਹੀਂ ਹੈ। ਤੇ ਇਹਨਾਂ ਨੇ ਜਿਹੜਾ ਵੇਚ ਕੇ ਅੱਗੇ ਪੈਸੇ ਕਿੱਥੇ ਕਿੱਥੇ ਇਹਨਾਂ ਨੇ ਦਿੱਤੇ ਨੇ, ਕਿੱਥੇ ਕਿੱਥੇ ਲਾਏ ਨੇ, ਕੀ ਕੀ ਕਰਦੇ ਆ, ਉਹ ਅੱਗੇ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆ ਜਾਏਗਾ। ਹੁਣ ਅਸੀਂ ਇਹਨਾਂ ਦਾ ਸਿਰਫ ਜਿਹੜਾ ਇੱਕ ਬੈਂਕ ਅਕਾਊਂਟ ਹੀ ਦੇਖਿਆ, ਜਿਹੜਾ ਅਸੀਂ ਉਹ ਬੈਂਕ ਅਕਾਊਂਟ ਨੂੰ ਫਰੀਜ਼ ਕਰਾਇਆ, ਉਹ ਇਹਦੀ ਵਾਈਫ ਦੇ ਨਾਂ ਤੇ ਆ। ਉਹਦੇ ਤੇ ਦੋ ਲੱਖ ਰੁਪਈਆ ਸਿਰਫ ਉਸ ਅਕਾਊਂਟ ਦੇ ਵਿੱਚ ਹੈਗਾ ਸੀ ਤੇ ਬਾਕੀ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹਨਾਂ ਦੇ ਅਕਾਊਂਟ ਹੋਰ ਕਈ ਨਿਕਲਣਗੇ।
ਸਰ, ਕਿੰਨੇ ਕੁ ਪੈਸੇ ਅ, ਜਿਹੜੇ ਕੈਸ਼ ਜਿਹੜਾ ਉਹ ਤੁਹਾਡੇ ਕੋਲ?
ਹੁਣ ਤੱਕ ਕਿੰਨਾ ਕੈਸ਼ ਜੀ ਇਹਦਾ?
ਇਹਦਾ ਦੇਖੋ ਜੀ, ਹੁਣ ਸਾਰੀਆਂ ਜਿਹੜੇ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਹੋਏਗੀ ਤੇ।